ਬਹੁਤ ਜ਼ਿਆਦਾ ਹੋ ਰਹੀ ਆ। ਤੁਸੀਂ ਦੇਖੋ, ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਆ।
ਓਏ, ਏਦਾਂ ਕਰਾਂਗੇ, ਇੱਥੇ ਆ ਜਾਂਗੇ ਮਣੀ ਢਾਬੇ 'ਚ, ਹਵੇਲੀ ਲਾਗੇ, ਜਿੱਥੇ ਆਪਣੇ ਲੱਗੀਆਂ ਆਉਂਦਾ ਜਿਹੜਾ ਢਾਬਾ, ਉੱਥੇ ਖਾ ਲਾਂਗੇ।
ਆਹ ਮੀਂਹ ਬੜੀ ਜ਼ੋਰ ਨਾਲ ਪੈ ਰਿਹਾ।
ਮੀਂਹ ਬੜਾ ਹੀ ਜ਼ੋਰ ਨਾਲ ਪੈ ਰਿਹਾ, ਛੋਲੇ ਧੋਤੇ ਗਏ ਜੀ।
ਹਾਂ। ਦੁਕਾਨਦਾਰ ਵਿਹਲੇ ਹੋ ਗਏ ਆ। ਹੈਂ? ਜ਼ੂਮ ਕਰ, ਜ਼ੂਮ ਕਰਕੇ ਦੇਖੋ।
ਜਲਦੀ ਆ ਜਾਓ, ਆਡੀਅੰਸ, ਤੁਹਾਨੂੰ ਮਾੜਾ ਮੋਟਾ ਦਿਖਾਉਣਾ ਹੈ।
ਆਹ
ਭਾਈ ਨੇ ਇੱਥੇ ਵੀ ਤੋਂ ਕਮਾਈ ਕਰ ਲੈਣੀ ਭੈਣ ਤੋਂ। ਭਾਈ ਦਿਹਾੜੀ ਪਾ ਰਹੇ ਦਿਹਾੜੀ, ਆਪਾਂ ਬੈਠੇ ਵਿਹਲੇ।
ਹਾਂ, ਹਰ ਇੱਕ ਚੀਜ਼ ਦਾ ਫਾਇਦਾ ਲੈਣਾ ਚਾਹੀਦਾ।
ਹਾਂ।
ਬੜਾ ਜ਼ਿਆਦਾ ਹੀ ਅੱਤ ਹੋ ਗਈ ਆ। ਹੁਣ ਆਇਆ ਇੱਕ, ਇੱਕ ਆਇਆ, ਜਾਣੀ ਇੱਕ
ਹੈਂ? ਯੂ
ਬੰਦਾ live ਹੋਇਆ।
live live ਕਰਦੇ ਪਏ।
ਇੱਕ ਆ ਗਿਆ। ਅੱਗੇ ਅੱਗੇ ਆ ਗਏ, ਅਠਾਰਾਂ ਵੀਹ ਜਣੇ ਹੋ ਗਏ ਜੀ ਇਕੱਠੇ।
ਬੋਲੋ ਫਿਰ ਕੁਛ ਲਾਈਕ ਦਾ।
ਉਹ ਬੋਲੀ ਜਾਈਏ ਜੋ ਮਰਜ਼ੀ ਬਾਹਰ।
ਆ ਪੱਖਾ ਚੱਲਦਾ ਰਹਿ ਤੋ ਆਪ ਰੋਟੀਆਂ ਖਾਈ ਜਾਓ।
ਹਾਂ, ਨਹੀਂ, ਬਾਹਰ ਮੀਂਹ ਪੈ ਹੀ ਬਹੁਤ ਰਿਹਾ ਹੈਗਾ। ਛੇ ਹੋ ਗਏ, ਛੇ ਛੇ ਜਣੇ ਆ ਗਏ।
ਤੇ ਯਾਰ ਆਨਲਾਈਨ ਹੋ ਗਏ।
ਹਾਂ।
ਯਾਰ।
ਹਮ,
ਅੱਛਾ, ਉਦੋਂ ਵੀ ਆਨਲਾਈਨ ਹੋ ਰਹੀ ਜਦੋਂ ਮੈਂ ਬੈਠਾ ਹਾਂ ਸੀ
ਅਠਾਰਾਂ ਜਣੇ ਦੇਖ ਰਹੇ ਸੀ।
ਉਦੋਂ।
ਅਠਾਰਾਂ।
ਹਾਂ, ਮੈਂ ਰਾਤ ਦਾ ਬੜਾ ਦੇਖੀ ਕੀ ਪਤਾ ਨਹੀਂ।
ਨੌ ਹੋ ਗਏ, ਨੌ।
ਨੋ ਮੈਂ ਵੀ ਦੇਖਣਾ ਤਾਂ ਫੇਸਬੁੱਕ ਤੋਂ ਆਨਲਾਈਨ ਹੋਣਾ।
ਨਹੀਂ, ਉਹ ਆਪਣੀਆਂ ਗੱਲਾਂ ਭੇਜਾਂ, ਫੇਰ ਕਰਾਂ, WhatsApp ਤੇ ਕਰਦਾ।
ਫੇਸਬੁੱਕ ਤੋਂ ਹੋਇਆ ਕਰ ਆਨਲਾਈਨ ਹੋਣਾ ਹੁੰਦਾ ਤਾਂ।
ਨਹੀਂ, ਮੈਂ ਕੋਈ ਉਹ
ਭਾਈ ਨੇ ਕਿਹਾ ਤੁਹਾਡੇ ਕੀਤਾ ਮੇਰੀ
ਹਾਲੇ।
ਅੱਛਾ, YouTube ਤੋਂ ਆਨਲਾਈਨ ਹੋਏ ਆ।
ਆਹੋ ਆਹੋ।
ਨਾ ਪਾਪਾ, ਛੋੜ ਚਲੋ, ਆਪਣੇ ਆਪਣੀ ਗੱਲਾਂ ਆਇਆ ਨਾ।
ਆਪਣੀਆਂ ਗੱਲਾਂ ਚੈਨਲ ਆ। ਸੱਤ ਜਣੇ।
ਗਾਣੇ ਥੋੜਾ ਲਾਓ ਨਾਲ ਕੋਈ।
ਮੈਨੂੰ ਤੇ ਕੋਈ ਆਨਲਾਈਨ ਨਹੀਂ ਲੱਗ ਰਿਹਾ।
ਹੁਣ ਵੀ ਦੇਖੀ ਜਾਂਦਾ, ਉਹ ਵੀ ਤੈਨੂੰ ਦਿਖਾਈ ਜਾਂਦੇ ਭਈਆ ਦਿਖਾਉਣਾ।
ਨਹੀਂ, ਆਨਲਾਈਨ ਤਾਂ ਕੋਈ ਨਹੀਂ ਲੱਗ ਰਿਹਾ। ਇੱਥੇ ਸ਼ੋਅ ਹੁੰਦਾ ਨਾ ਇੰਨੇ ਬੰਦੇ ਆਨਲਾਈਨ ਹੋ ਗਏ।
ਹਾਂ, ਆਹ ਤੇ ਹੁਣ ਚਾਰ ਰਹਿ ਗਏ।
ਆ ਦੇਖੀ, ਕੋਈ ਆਨਲਾਈਨ ਨਹੀਂ ਹੈਗਾ ਭਾਈ।
ਇੱਥੇ ਹੋਈ ਜਾਂਦੇ ਆਹ ਤੇ ਇੱਥੇ ਸ਼ੋ ਹੋਈ ਜਾਣੇ ਨਾ।
ਕੋਈ ਨਹੀਂ ਹੋ ਰਿਹਾ, ਕੋਈ ਨਹੀਂ ਹੋ ਰਿਹਾ।
ਗੱਪਾ ਠੋਕੀ ਯਾਰ।
ਸਾਡੇ ਕੋਲ ਇੱਥੇ ਹੋਈ ਜਾਣੇ, ਮੇਨ ਇਹ ਮੇਨ ਆ ਹੈਗਾ ਨਾ।
ਦਿਖਾਓ।
ਆਓ ਅੰਕਲ।
ਆਹ ਦੇਖ, ਆਹ ਚਾਰ ਹੋ ਗਏ ਨਾ, ਇੱਥੇ ਆਈ ਜਾਂਦੇ ਆ ਚਾਰ ਘੱਟ ਗਏ।
ਇਹ ਤਾਂ ਮਿੰਟ ਆ ਭੈਣ ਚੋ।
ਆ, ਉਹ ਨੇ ਮਿੰਟ ਨਹੀਂ ਹੁੰਦੇ ਆ ਨਾਲ ਆ ਚਿੱਟੇ ਜਿਹੇ ਦੇਖ, ਆ ਦੇ ਨਾ ਬੰਦਾ ਹੀ ਬਣਿਆ ਨੀ।
ਹਟਿਓ ਹਟਿਓ ਹਟਿਓ, ਪਾ ਮੈਂ ਦੇ ਅੰਕਲ, ਮੈਂ ਦੇ ਦਾਂ, ਮੈਨੂੰ ਨੌਲੇਜ ਹੈ।
ਆ ਦੇ ਆ ਦੋ ਰਹਿ ਗਏ ਹੁਣ, ਨੌ ਦੀ ਨੌ ਦਸ, ਏਦਾਂ ਏਦਾਂ ਘਟੀ ਜਾਣੇ, ਵਧੀ ਜਾਣੇ, ਇਹ ਏਦਾਂ ਹੀ ਚੱਲੀ ਜਾਣੇ ਆ।
ਦੋ ਬੰਦੇ ਆ। ਗਿਆਰਾਂ ਤੋਂ ਦੋ ਕਿੱਦਾਂ ਹੋ ਗਏ?
ਹਾਂ, ਹੁਣ ਹੋਰ ਆ ਜਾਊਗਾ।
ਪਰ ਚੀਜ਼ ਦੱਸਾਂ, ਪਰ ਚੀਜ਼ ਦੱਸਾਂ,
ਬਿੱਲ ਆ ਗਿਆ, ਬਿੱਲ ਭਾਈ ਨੂੰ।
ਹਾਂ,
ਮੈਂ ਤੇ ਬਾਹਰ ਅੱਜ ਤੱਕ ਜਿਹੜਾ ਵੀ live ਮੇਰੇ ਗਲਤੀ ਨਾਲ ਹੀ ਅੱਗੇ ਆਇਆ ਨਾ, ਉਹਦੇ ਤੇ ਹਰ ਚੀਜ਼ ਸ਼ੋ ਹੁੰਦੀ, ਕੋਈ ਨਹੀਂ ਹੋ ਰਿਹਾ।
ਇੱਕ ਇੱਕ ਨੇ ਲਾਈਕ ਕੀਤਾ ਇਹਦਾ ਨਾ, ਇੱਕ ਵੀ ਬੰਦਾ ਨਾ ਹੋਵੇ ਆਨਲਾਈਨ ਨਾ, ਤਾਂ ਵੀ ਸਾਨੂੰ ਫਾਇਦਾ।
ਪਰ ਇਦਾਂ ਹੁੰਦਾ ਨਾ, ਕਿੰਨੀਆਂ ਸਕਰੀਨਾਂ ਜਿਹੀਆਂ ਆਉਂਦੀਆਂ ਉਹ ਨਾਲ।
ਉਹ ਥੋੜ੍ਹਾ ਹੁੰਦੀਆਂ ਯਾਰ, ਉਹ ਨਹੀਂ ਹੁੰਦੀਆਂ।
ਉਹ ਦੂਜਾ ਆ ਜਿਹੜਾ ਦੇਖਦੇ ਆ, ਉਹਦਾ ਆਪਾਂ ਜੁਆਇਨ ਕਰਨਾ ਕਹਿੰਦੇ ਤੇ ਉਹ ਆਏਗਾ।
ਹਾਂ, ਉਹ ਇਹ ਉਹ ਚੀਜ਼ਾਂ ਨੇ।
ਇਹ ਤੁਹਾਨੂੰ ਨਹੀਂ ਜੁਆਇਨ ਕਰ ਸਕਦਾ ਇੱਥੇ ਕੋਈ?
ਜਿੱਦਾਂ ਮਤਲਬ ਨਾ live ਸਿੱਧਾ ਵੀ ਤਾਂ ਏਦਾਂ ਹੋ ਹੀ ਜਾਂਦਾ ਹੈ, ਦੇਖੋ ਦੇਖ ਹੋਈ ਜਾਂਦਾ ਨਾ।
ਨਹੀਂ, ਤੁਹਾਨੂੰ ਜੁਆਇਨ ਨਹੀਂ ਕੋਈ ਕਰ ਸਕਦਾ
ਹੁਣ ਮੈਂ ਆਪਣੀ ਜਗ੍ਹਾ ਨਾਲ ਤੈਨੂੰ ਮੋਹਰੇ ਆਇਆ ਕਿੱਦਾਂ ਮਤਲਬ ਜੁਆਇਨ ਇਹ ਤੇ ਇਦਾਂ ਨਹੀਂ ਹੁੰਦੀ, ਏਦਾਂ ਹੀ ਚੱਲੀ ਜਾਣਾ ਇਹ।
ਇੱਥੇ? ਨਹੀਂ ਏਦਾਂ ਹੁੰਦਾ।
YouTube ਹੀ ਹੈ ਅੰਕਲ।
ਇਹਦੇ ਨਾਲ ਇਹਦੇ ਨਾਲ ਪਤਾ ਕੀ ਆਣਾ ਸਾਡਾ, ਉਹ ਚੱਲੀ ਜਾਣਾ।
ਅੰਕਲ ਜਾਓ ਅੰਕਲ।
ਹੋਰ ਅੰਕਲ ਵੱਡੇ ਆ ਸੇਲਮੈਨ ਦਾ ਜਾਓ ਜਾਓ ਲਾਇਆ ਫੇਰ ਮਾਰ ਕੇ ਮੂੰਹ ਤੋੜ
ਉਹ ਚੱਲੀ ਜਾਣਾ। ਅੱਠ ਹੋ ਗਏ ਫੇਰ।
ਹੂੰ। ਜਿੰਨੋਂ ਨਹੀਂ ਏਦਾਂ ਹੀ ਜਾਓ ਜਾਓ ਕਰਦਾ ਰਹਿੰਦਾ ਬੰਦ ਰਿਹਾ।
ਫਿਰ ਮੈਂ ਕਿਉਂ ਕੀਤਾ ਪਿਆ ਵਾ?
ਕਿੰਨੇ ਦਿੱਤਾ ਪਿਆ ਵਾ?
ਛੋਟੇ ਜਾਵੇ ਤਾਂ ਵਧੀਆ, ਪੜ੍ਹਾਈ ਵੀ ਸ਼ੁਰੂ ਹੋ ਗਈ ਭੈਣ ਚੋ।
ਮੈਂ ਉਹ ਇਹਨੂੰ ਕੋਈ ਚੋਰੀ ਕਰਵਾ ਦਿੰਦੇ, ਇਹਨੂੰ ਭੇਜ ਦੋ ਇਹਨੂੰ ਬੈਗ ਬੂਗ ਲਾ ਪਾ ਕੇ ਇਹਨੂੰ ਭੇਜ ਦੋ।
ਆਹੋ ਆਹੋ।
ਮੈਂ ਕਹਿੰਦਾ ਕੋਈ ਸਮਾਨ ਵੀ ਖੋਲੋ, ਨਾਲ ਮੁੰਡਾ ਵੀ
ਤੇਰਾਂ ਹੋ ਗਏ, ਤੇਰਾਂ ਹੁਣ ਵੱਧ ਗਏ।
ਬੋਲੋ ਨਾ ਕੁਛ ਮਾੜਾ ਜਿਹਾ।
ਅੱਗੇ ਅੱਗੇ ਨਾ ਭਈਏ ਨੂੰ ਮੈਂ ਕਿਹਾ ਦੂਸਰਾ ਬੋਲ ਓਏ, ਉਹ ਭੈਣ ਦਿਆ ਵੀਰਾ, ਉਹ ਕਹਿੰਦਾ ਉਹ ਪੈਨ ਦਿਆ
ਸੈਕਸੀ ਗੱਲਾਂ ਬਾਤਾਂ ਬੋਲੋ। ਤਿੰਨ ਦੀ ਦਾ
ਪੈਨ ਦਿਆ ਵੀਰਾ। ਮੈਂ ਕਿਹਾ ਸਾਲੇ ਭੈਣ ਦਾ ਵੀਰਾ ਬੋਲ।
ਜਦੋਂ ਤੁਸੀਂ ਆਏ ਨਹੀਂ ਨਾ ਹੁੰਦੇ, ਪਤਾ ਕੀ ਕਹਿੰਦਾ ਹੁੰਦਾ? ਕਹਿੰਦਾ ਫਿਲਮ ਸਟਾਰ ਨਹੀਂ ਆਇਆ।
ਆਹੋ।
ਕਹਿੰਦਾ साला इतना सुंदर सुंदर लड़की उसको कोई देखेगा, इसको कौन देखेगा, अंकल तो बूढ़ा हो गया है।
ਹਾਂ ਹਾਂ ਹਾਂ। ਓਏ ਉਹ ਉਹ ਪਤਾ ਕਿਹੜੇ ਚੱਕਰ 'ਚ ਪਿਆ?
ਕਹਿੰਦਾ
ਉਹ ਕਹਿੰਦਾ ਵੀ ਜਿਹੜਾ ਹੈ ਨਾ ਖਰੇ ਫਿਲਮ ਵਿੱਚ ਬੰਦਾ ਜਿਹੜਾ ਹੀਰੋ ਹੁੰਦਾ ਖਰੇ ਉਹੀ ਹੀ ਹੁੰਦਾ, ਉਹਦਾ ਹੀ ਕੰਮ।
ਨਹੀਂ, ਕਹਿੰਦਾ
ਇਹ ਭਈਏ ਨਾ, ਇਹਨਾਂ ਨੇ ਪਤਾ ਨਹੀਂ, ਇਹਨਾਂ ਨੂੰ ਸਮਝ ਸਮਝ ਨਹੀਂ ਲੱਗਦੀ ਜਿੱਦਾਂ।
ਕਹਿੰਦਾ बूढ़ा हो के कहाँ से हीरो बन जाएगा ये।
ਹਾਂ,
वो बकवास है।
ਉਹ ਉਹ ਤੁਹਾਨੂੰ ਦੱਸਿਆ ਨਹੀਂ, ਉਹਨਾਂ ਨੂੰ ਪਤਾ ਨਹੀਂ ਨਾ ਇਹਨਾਂ ਗੱਲਾਂ ਦਾ।
हाँ
ਇਹ ਹੈਗੇ ਪਿਛੋਕੜ ਯੂਪੀ ਦਾ ਬਿਹਾਰ।
शाम का शाम का
ਹਾਂ।
ਆ ਕੀ ਹੋਈ ਗਈ?
ਮੈਨੂੰ ਕਹਿੰਦਾ ਹੁੰਦਾ ਆ, ਮੈਂ ਕਿਹਾ ਮੇਰੇ ਨਾਲ ਖੜ ਜਾ, ਮੈਂ ਫੋਟੋ ਖਿੱਚੂੰਗਾ, ਤੇਰੀ ਖਿੱਚੂੰਗਾ, ਭੈਣ ਜੋ ਤਾਂ ਬੁੜਾ ਤੂੰ ਲੱਗਣਾ, ਦੇਖ ਲਈ ਭਾਵੇਂ। ਸਾਡੀਆਂ ਫੇਰ ਵੀ ਵਾਲੇ ਸ਼ਕਲਾਂ, ਮੈਂ ਕਿਹਾ ਸਾਲੀਆਂ ਹੋਰ ਤਰ੍ਹਾਂ ਦੀਆਂ ਲੱਗਣੀਆਂ ਹਲੇ ਮੇਰੇ ਕੋ। ਤੇ ਮੈਂ ਕਿਹਾ ਤੂੰ ਸਾਲਾ ਹੋਣਾ ਹੀ ਆ, ਤੇਰਾ ਹਾਲ ਇਹ ਹੋਇਆ ਬੁੜਿਆਂ ਵਾਲਾ, ਜਿੱਦਾਂ ਮਰਿਆ ਨਹੀਂ ਹੁੰਦੇ ਸਾਲੇ ਕ- ਕੁੱਤੇ ਦੇ ਇੱਕ ਸਾਈਡ ਤੇ ਸਿੱਟੇ ਹੁੰਦੇ, ਏਦਾਂ ਮਰਿਆ ਪਿਆ ਹੁੰਦਾ ਸਾਲਾ।
हाँ हाँ बुढ़िया
ਚੋਟ ਕੇ ਸਾਈਡ ਤੇ ਸੀਟਾਂ।
ਹਾਂ, ਇਹ ਆ, ਕਹਿੰਦੇ ਨੇ ਅੰਬ ਚੂਸ ਕੇ ਗੇੜ ਸਾਈਡ ਤੇ ਸਿੱਟ ਦਿੱਤੀ ਹੋ ਜਾਂਦਾ। ਪਰਸੋਂ ਤਾਂ ਭੈਣ ਚ ਤੇ ਵਾਕਿਆ ਹੀ ਦੇਖਣ ਵਾਲਾ ਸੀ। ਪਰਸੋਂ ਮੈਂ ਵੀਡੀਓ ਬਣਾਉਂਦੀ ਸੀ, ਪਤਾ ਕੀ ਸੀਗਾ?
ਅੱਛਾ
ਉਹ ਪਿੱਛੇ ਦੁਕਾਨ ਦੇ ਕੁੱਤਿਆਂ ਨੂੰ ਡਿੱਗਿਆ ਪਿਆ ਭੈਣ ਚੋਦ, ਉਦਾਂ ਲੱਗੇ ਆ ਨਾ।
ਆਹੋ
ਮੈਂ ਕਿਹਾ ਕੀ? ਕਹਿੰਦਾ ਮੈਨੂੰ ਡਾਇਰੀਆ ਹੋ ਗਿਆ।
ਉਰਦੂ ਦਾ ਦਵਾਈ ਤਾਂ ਲੈਂਦਾ ਨਾ ਘਰੇ।
ਮੈਨੂੰ ਉਹਨੂੰ ਸਵੇਰੇ ਉੱਥੇ ਤੇਰੇ ਮੇਰੇ ਵਿਆਹ ਗੁਰਦੁਆਰੇ ਨਾ
ਹਾਂ
ਹੂੰ
ਤੁਰੇ ਤੁਰਿਆ ਪਿਆ। ਮੈਂ ਕਿਹਾ ਨਾ ਬਾਬਾ ਵੀ ਤੋਂ ਗਿਆ ਨਾ, ਮੈਂ ਲੋਕ ਨੇ ਫੇਰ ਤੁਰਿਆ ਜਾਣਾ।
ਆਹੋ ਇਹ ਖਾਂਦੇ ਭਰਾਵਾ, ਇਹ ਜਾਂਦੇ ਪਕੌੜੇ ਖਾਣ, ਪਕੌੜੇ ਬਾਰਾਂ ਵਜੇ ਸ਼ੁਰੂ ਹੁੰਦੇ ਨਾ,
ਹੂੰ
ਮੱਥਾ ਟੇਕਣ ਥੋੜਾ ਜਾਂਦੇ ਰਹਿੰਦੇ ਆ।
ਮੈਂ ਤਾਂ ਮੀਂਹ ਪਹਿਲਾਂ ਪਹਿਲਾਂ ਮੱਥਾ ਟੇਕਣਾ, ਉਹਨਾਂ ਫੁੱਲ ਲਗਾਇਆ ਨਾ, ਫੁੱਲ ਹੋਣੇ ਸ਼ੁਰੂ ਹੋ ਗਏ ਨੇ। ਫੁੱਲ ਲਗਾਇਆ ਨਾ ਉਹ ਕਲੀਆਂ ਨੂੰ ਵੀ ਹੋ ਗਏ ਆ, ਅਮਰੂਦ ਵੀ ਵੱਡਾ ਵਧਣ ਲੱਗ ਪਿਆ। ਮੀਂਹ ਵਿੱਚ ਤੁਰ ਪੈਣੇ ਨਾ। ਹੁਣ ਕਿਸ ਦਿਨ ਜਾਊਂਗਾ, ਕਿਆਰੀ ਬਣਾ ਕੇ ਆਊਂਗਾ,
ਹੂੰ ਹਾਂ
ਅੰਬਾਂ ਰੂੰਬਾਂ ਲੈ ਕੇ ਆਉਣਾ ਨਾਲ।
ਦਸ ਮਿੰਟ ਕਰ ਲਾਈ, ਮੈਂ ਕਿਹਾ ਡੇਢ ਮਿੰਟ
ਰਹਿਣ ਦੋ ਯਾਰ।
ਮੈਂ ਲਗਾ।
ਤੁਹਾਨੂੰ ਵੀ live ਨਾਲ ਕਰ ਦਿੰਦੇ ਅੱਜ। ਹਾਂ।
ਕਰ ਦਿੱਤਾ। ਹੋ ਗਏ ਤੁਸੀਂ। ਮਰਿਆ ਕੁੱਤਿਆਂ ਨੂੰ, ਉਹਨੂੰ ਭੈਣ ਚੋਦ ਨੂੰ ਵੀ live ਕਰਤਾ। ਉਹ ਸਾਲਾ ਐਂ ਡਿੱਗਿਆ, ਮੈਂ ਤੇ ਵੀਡੀਓ ਬਣਾ। ਇਹ ਪਤਾ ਕਿ ਜਦੋਂ ਆਪਾਂ ਖੇਡਦੇ ਸੀਗੇ ਨਾ, ਤੇ ਉਦੋਂ ਵੀ ਕਹਿੰਦਾ ਸੀਗਾ, ਕਹਿੰਦਾ ਦੇਖੋ ਜੇ ਬੂਟਾਂ ਵਾਲਾ ਭਾਜੀ ਜੇ ਉਹ ਆ, ਕਹਿੰਦਾ ਕਿਤਨੀ ਕਿਤਨੀ ਇਨਕੀ ਉਮਰ ਹੋ ਗਈ ਜੇ ਖੇਡ ਰਹੇ ਹੈ। ਮੈਂ ਕਿਹਾ ਸਾਲੇ ਇੰਨਾ ਤੁਹਾਡਾ ਪਿਛੋਕੜ ਆ ਸਾਲਾ ਤੁਹਾਡਾ ਏਰੀਆ। ਕਹਿੰਦਾ ਹਮਾਰੇ ਜਹਾਂ ਤਾਂ ਕੋਈ ਨਹੀਂ ਐਸੇ ਕਰਤਾ, ਜੋ ਕਹਿੰਦਾ ਵੀਹ ਬਾਈ ਸਾਲ ਦਾ ਹੈ ਉਹ ਹੀ ਖੇਡ ਸਕਦਾ, ਬਾਕੀ ਨਹੀਂ ਖੇਡਦਾ। ਮੈਂ ਕਿਹਾ ਮਰ ਗਿਆ ਸਾਲੇ, ਤਾਂ ਨਹੀਂ ਸਾਲੇ ਯੂਪੀ ਬਿਹਾਰ ਥੋੜਾ ਤੀਹ ਚਾਲੀ ਸਾਲ ਦੇ ਇੱਥੋਂ ਪਿੱਛੇ ਆ ਤੇ ਲੜਦੇ ਤੁਸੀਂ ਇੱਥੇ, ਤਾਈਆਂ ਤਾਂ ਮਰਨ ਆ ਰਹੇ ਆ ਤੁਸੀਂ।
ਆਹੋ।
ਇੰਨਾ ਸਾਲਾ ਮੈਂ ਕਿਹਾ ਤੁਹਾਡਾ ਪਿਛੋਕੜ ਆ ਜਾਣੀ ਕਿ ਉਹ
ਕਿਆ ਫਿਰ ਚੋਦਣਾ ਵੀ ਬੰਦ ਕਰ ਦੋ ਸਾਲਿਓ।
ਹਮ, ਵੀਹ ਨਿਆਣੇ ਕੱਢੀ ਜਾਂਦੇ ਨੇ।
ਕੱਢੀ ਜਾਂਦੇ ਤੂੰ ਸਾਡਾ ਕੱਢ ਦੇ।
ਹਾਂ, ਉਹੀ।
ਇਹਦੀ ਬੇਇੱਜ਼ਤੀ ਕਰਨੀ ਹੈ ਕਿਸੇ ਦਿਨ।
ਕਹਿੰਦਾ इसको क्या जरूरत पड़ी है ये बूटा वाले को, ਕਹਿੰਦਾ क्या जरूरत पड़ी है खेलने की, ਕਹਿੰਦਾ।
ਉਹ ਇਹ ਕਹਿੰਦਾ ਦਰਬਾਰ ਚਿਤਰਾਣੀ ਨੇ ਨਾ ਬਾਈਬਲ ਚ ਜਨਮ ਦਿੱਤਾ, ਉਹਦੇ ਉੱਤੇ ਨਾ ਸਿਰ ਦੇ ਉੱਤੇ ਕਰੋਨ ਲਾਇਆ ਪਿਆ।
ਅੱਛਾ, ਬੁਲਾਵਾ ਇਹਨੂੰ ਪੁੱਦੀ ਦੇ ਨੂੰ। ਕਿੱਥੇ ਬੈਠਾ? ਅੰਦਰ ਬੈਠਾ।
ਉਹ ਉਹਦਾ ਥ੍ਰੀ ਵੀਲਰ ਵਾਲਾ ਬੈਠਾ ਕੋਈ, ਥ੍ਰੀ ਵੀਲਰ ਵਾਲਾ ਬੈਠਾ ਕੋਈ ਉਹ।
ਹਾਂ।
ਕਿਹੜਾ ਉਹ ਜਿਹੜਾ ਮੋਰ ਉਹ ਵਰਗਾ?
ਹਾਂ,
ਮੈਂ ਯਾ ਚੋਰ ਚੋਰ ਜਿਹਾ।
ਮਰਾ ਵਰਗਾ।
ਇਹ ਉਹ ਕਹਿੰਦਾ ਉਹਨੇ ਭੱਲਾ ਹੱਟ ਸਾਲੀ।
ਹਾਂ।